ਸਾਡਾ Punjab ਤੰਦਰੁਸਤ ਹੋਊਗਾ ਤਾਂ ਸਾਡਾ Punjab ਤੰਦਰੁਸਤ ਹੋਊਗਾ, ਖੇਡਾਂ 'ਚ ਅਸੀਂ ਮੱਲਾਂ ਮਾਰਾਂਗੇ, ਸਾਡੇ ਬੱਚੇ ਖੇਡਾਂ 'ਚ ਜਿੱਤ ਕੇ ਆਉਣਗੇ। ਸਾਡਾ Punjab ਤੰਦਰੁਸਤ ਹੋਊਗਾ, ਅਸੀਂ ਵਧੀਆ ਸੋਚਾਂਗੇ, ਉਸਾਰੂ ਸੋਚ ਹੋਊਗੀ ਸਾਡੀ, ਅਸੀਂ ਹੋਰ ਸਾਡੇ ਬੱਚੇ ਪੜ੍ਹਨਗੇ, ਵੱਡੇ ਅਹੁਦਿਆਂ ਤੇ ਜਾਣਗੇ, ਘਰ ਦੀ ਗਰੀਬੀ ਆਪ ਹੀ ਚੱਕ ਦੇਣਗੇ। ਸੋ ਇਸ ਕਰਕੇ ਸਕੂਲਾਂ 'ਚ ਐਜੂਕੇਸ਼ਨ, ਸਾਡੇ ਬੱਚੇ ਸਰਕਾਰੀ ਸਕੂਲਾਂ ਦੇ ਬੱਚੇ ਕਮਾਲ ਦੇ ਰਿਜ਼ਲਟ ਆ ਰਹੇ ਨੇ ਸਾਡੇ ਬੱਚੇ। ਔਰ ਬਿਜ਼ਨਸ ਬਲਾਸਟਰ ਔਰ ਇਹੋ ਜਿਹੀਆਂ ਸਕੀਮਾਂ ਨੇ ਕਿ ਬੱਚੇ ਜਿਹੜੇ ਨੇ, ਮਤਲਬ ਉਹਨਾਂ ਦੇ ਮਾਈਂਡ ਜਿਹੜੇ ਨੇ ਉਹ ਇੰਨਾ ਜ਼ਿਆਦਾ ਸ਼ਾਰਪ ਨੇ ਕਿ ਥੋੜ੍ਹਾ ਜਿਹਾ ਵੀ ਇੱਕ ਵਾਰੀ ਬੈਠਣ ਦਾ ਮੌਕਾ ਮਿਲ ਜੇ ਉਹਨਾਂ ਨੂੰ ਤੇ ਉਹ ਕਹਿੰਦੇ ਵੀ ਅਸੀਂ ਤਾਂ ਬਹੁਤ ਵੱਡੀਆਂ ਵੱਡੀਆਂ ਚੀਜ਼ਾਂ ਬਣਾਵਾਂਗੇ। ਵੱਡੀਆਂ ਵੱਡੀਆਂ ਕੰਪਨੀਆਂ ਨਾਲ ਉਹਨਾਂ ਦੇ ਐਗਰੀਮੈਂਟ ਹੋ ਰਹੇ ਨੇ। ਮੈਂ ਪਿਛਲੇ ਦਿਨੀ ਜਲੰਧਰ 'ਚ ਗਿਆ ਸੀਗਾ, ਪ੍ਰਦਰਸ਼ਨੀ ਲੱਗੀ ਹੋਈ ਸੀਗੀ ਸਰਕਾਰੀ ਸਕੂਲਾਂ ਦੇ ਬੱਚਿਆਂ ਦੀ ਬਿਜ਼ਨਸ ਬਲਾਸਟਰ ਦੀ, ਵੀ ਉਹ ਕੋਈ ਕੰਮ ਕਰਕੇ ਦਿਖਾਉਣ। 2000 ਰੁਪਇਆ ਇੱਕ ਬੱਚੇ ਦਾ ਕਰਕੇ 2, 3, 4, 5 ਬੱਚੇ ਇਕੱਠੇ ਹੋ ਜਾਂਦੇ ਨੇ, 10,000 ਹੋ ਗਿਆ। ਛੋਟੀਆਂ ਛੋਟੀਆਂ ਚੀਜ਼ਾਂ ਉਹਨਾਂ ਨੇ ਬਣਾਈਆਂ ਤੇ ਹੁਣ ਤੱਕ 45 ਕਰੋੜ ਰੁਪਏ ਦੇ ਐਗਰੀਮੈਂਟ ਉਹਨਾਂ ਦੇ ਵੱਡੀਆਂ ਕੰਪਨੀਆਂ ਨਾਲ ਹੋ ਗਏ ਜੀ। ਨਹੀਂ ਤਾਂ ਕੀ ਹੈ, ਨਹੀਂ ਤਾਂ ਪਹਿਲਾਂ ਵਾਲੀਆਂ ਸਕੀਮਾਂ ਦੇਖ ਲਓ। ਬਾਦਲ ਸਾਹਿਬ ਦੀ ਸਕੀਮ ਸੀ, ਵੱਡੇ ਬਾਦਲ ਸਾਹਿਬ ਦੀ, ਬਹੁਤ ਦੂਰ ਅੰਦੇਸ਼ੀ ਸੋਚ ਸੀ ਉਹਨਾਂ ਦੀ। ਉਹ ਕਹਿੰਦੇ ਵੀ 9ਵੀਂ ਤੱਕ ਕੋਈ ਫੇਲ ਹੀ ਨਹੀਂ ਕਰਨਾ। ਬੱਚੇ ਦਾ ਪਤਾ ਹੀ ਨਹੀਂ ਲੱਗਦਾ ਸੀ ਬੱਚਾ ਕਿਹੜੇ ਸਬਜੈਕਟ ਚੋਂ ਕਮਜ਼ੋਰ ਹੈ, ਕਿਹੜੇ ਸਬਜੈਕਟ ਚੋਂ ਹੁਸ਼ਿਆਰ ਹੈ। ਜਿਹੜੇ ਚੋਂ ਕਮਜ਼ੋਰ ਹੈ ਉਹ ਤੇ ਥੋੜ੍ਹਾ ਜਿਹਾ ਵੱਧ ਟਾਈਮ ਲਾ ਦਾਂਗੇ। ਨਾ ਜੀ, 9ਵੀਂ ਤੱਕ ਕੋਈ ਫੇਲ ਨਹੀਂ ਕਰਨਾ। 10ਵੀਂ ਚ ਅੱਧੇ ਫੇਲ ਹੋ ਜਾਂਦੇ ਸੀ, ਅੱਧਿਆਂ ਦੇ ਫੇਲ ਵਰਗੇ ਨੰਬਰ ਆ ਜਾਂਦੇ ਸੀ, 34%, 35, 40, ਹੈ ਨਾ। ਉਹਨਾਂ ਨੂੰ ਪੁੱਛਦਾ ਕੌਣ 10ਵੀਂ? ਬਸ ਉਹ ਕਹਿੰਦੇ ਸਾਰੇ ਹੁਣ ਨਾ ਆਟਾ ਦਾਲ ਸਕੀਮ ਚ ਲੈ ਲਓ ਬਸ ਇਹਨਾਂ ਨੂੰ। ਇਹ ਸੋਚ ਸੀ ਉਹਨਾਂ ਦੀ ਜੀ। ਕੋਈ ਦੱਸ ਦਿਓ ਮੈਨੂੰ, ਕੋਈ ਪੜ੍ਹ ਕੇ ਉਹਨਾਂ ਦੇ ਰਾਜ ਚ ਪੜ੍ਹ ਕੇ ਲੱਗਿਆ ਹੋਵੇ ਕੁਛ। ਹੁਣ ਕੀ ਹੈ? ਹੁਣ ਤੁਸੀਂ ਸਰਕਾਰੀ ਸਕੂਲ, ਐਮੀਨੈਂਸ ਸਕੂਲ ਇੱਥੇ, ਤੁਸੀਂ ਐਮੀਨੈਂਸ ਜਾ ਕੇ ਦੇਖਿਓ ਕਦੇ ਤੇ ਉਹਨਾਂ ਦੇ ਬੱਚਿਆਂ ਨੂੰ ਪੁੱਛਿਓ ਕਿਹੜੇ ਕਿਹੜੇ, ਹੱਥ ਖੜੇ ਕਰਾ ਲਿਓ ਕਲਾਸ ਜਾ ਕੇ ਵੀ ਕਿਹੜੇ ਕਿਹੜੇ ਪ੍ਰਾਈਵੇਟ ਚੋਂ ਆਏ ਨੇ। ਤੁਹਾਨੂੰ ਅੱਧੀ ਤੋਂ ਕਲਾਸ ਵੱਧ ਪ੍ਰਾਈਵੇਟ ਚੋਂ ਆਏ ਹੋਏ ਬੱਚੇ ਹੱਥ ਖੜੇ ਕਰ ਦੇਣਗੇ ਅਸੀਂ ਪ੍ਰਾਈਵੇਟ ਚੋਂ ਆਏ। ਤੇ ਉਹਨੂੰ ਪੁੱਛ ਲਿਓ ਮਾਹੌਲ ਕਿਵੇਂ ਹੈ। ਮੈਥੋਂ ਬਿਨਾਂ ਚਲੇ ਜਾਓ, ਕਈ ਵਾਰੀ ਸਾਡੇ ਹੁੰਦੇ ਕਹਿ ਦਿੰਦੇ ਆ, ਤਾਰੀਫ ਕਰ ਦਿੰਦੇ ਆ, ਤੁਸੀਂ ਆਪ ਜਾ ਕੇ ਪੁੱਛ ਲਿਓ। ਸੋ ਜੇ ਕੰਮ ਕਰਨਾ ਸੱਚੇ ਦਿਲ ਨਾਲ ਕਰੋ, ਜੇ ਕੰਮ ਕਰਨਾ ਸੱਚੀ ਨੀਅਤ ਨਾਲ। ਨਹੀਂ ਤਾਂ ਸਰਕਾਰਾਂ ਤਾਂ ਫਿਰ ਪਹਿਲਾਂ ਵੀ ਚੱਲੀ ਜਾਂਦੀਆਂ ਸੀ, ਫਿਰ ਅਸੀਂ ਵੀ ਆ।